ਮੰਨ ਗਿਆ ਫਿਰ?
ਮੰਨ ਗਿਆ, ਜਮਾ ਮੰਨ ਗਿਆ।
ਬੰਦੇ ਨੇ ਪੂਰੀ ਗਾਰੰਟੀ ਦਿੱਤੀ ਸੀ।
ਜਿਹੋ ਜੀ ਗਾਰੰਟੀ ਦਿੱਤੀ ਹੈ, ਮਾਲ ਵੀ ਫਿਰ ਖਰਾ ਦਿੱਤਾ ਹੈ।
ਛੋਟਾ ਜਿਹਾ ਯਾਰ।
ਹੁਣ ਆਪਣੇ ਕੋਲ ਇੰਨਾ ਸਮਾਨ ਇਕੱਠਾ ਹੋ ਰਿਹਾ, ਹੁਣ ਤੂੰ ਰਿਸ਼ਤੇਦਾਰੀ ਚ ਭੱਜ ਜਾ।
ਉਹ ਆਪਾਂ ਐਂ ਕਰਦੇ ਆਂ, ਸਮਾਨ ਆਪਾਂ ਦੱਬ ਦਿੰਦੇ ਆਂ ਉਰੇ।
ਹਾਂ।
ਦੇਖ ਇੰਦਰ, ਬੰਦੇ ਦਾ ਵੀ ਕੀ ਪਤਾ ਨਾ, ਕੱਲ੍ਹ ਉਹ ਆਪਣੇ ਨਾਲ ਸੀ ਆਪਣੇ 'ਚ, ਪਰ ਅੱਜ ਪਤਾ ਨਹੀਂ ਕਿੱਥੇ ਆ।
ਭਾਬੀ, ਸੱਚੀ ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਬਾਈ ਆਪਣੇ ਵਿੱਚ ਕਰ ਨਹੀਂ ਰਿਹਾ। ਮੈਨੂੰ ਤਾਂ ਐਂ ਲੱਗਦਾ ਬਸ ਬਾਈ ਆਉਣ ਹੀ ਵਾਲਾ ਗਾ। ਭਾਬੀ, ਬਾਕੀ ਤੂੰ ਆਪ ਹੀ ਸਿਆਣੀ ਹੈਗੀ, ਮਰਿਆ ਬੰਦਾ ਕਿਤੇ ਵਾਪਸ ਆ ਸਕਦਾ ਗਾ? ਬਸ ਤੇਰੇ ਅੱਗੇ ਹੀ ਹੱਥ ਜੋੜ ਕੇ ਬੇਨਤੀ ਆ, ਆਪਦਾ ਟਾਈਮ ਪਾਸ ਕਰਕੇ ਮਰ ਜੀ।
ਇੰਦਰ, ਇਹ ਗੱਲ ਤਾਂ ਹੈ, ਹੁਣ ਕਰ ਤਾਂ ਆਪਾਂ ਕੁਛ ਸਕਦੇ ਨਹੀਂ, ਹੋਰ ਹੁਣ ਤਾਂ ਟਾਈਮ ਪਾਸ ਹੀ ਕਰਨਾ ਪਊ। ਮੈਂ ਆਪਦੇ ਜਵਾਕ ਵੀ ਪਾਲਣੇ ਨੇ।
ਚੱਲ ਠੀਕ ਹੈ ਭਾਬੀ, ਤੂੰ ਰੋਟੀ ਟੁੱਕੀ ਕਰ, ਮੈਂ ਖੇਤ ਗੇੜਾ ਮਾਰਿਆ ਆਵਾਂ।
ਚੱਲ ਚੰਗਾ, ਤੂੰ ਜਾ ਆ, ਮੈਂ ਬਣਾਉਣੀ ਆ ਰੋਟੀ।
ਕਿਵੇਂ ਆ ਰਾਣੋ?
ਠੀਕ ਹੈ ਜੀ, ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ ਹਾਂ। ਲਓ ਜੀ ਪਾਣੀ।
ਦੇਖ ਲੈ ਰਾਣੋ, ਜੱਸ ਦੇ ਜਾਣ ਪਿੱਛੋਂ ਸਾਰੀ ਜ਼ਿੰਦਗੀ ਸੁੰਨੀ ਸੁੰਨੀ ਹੋ ਗਈ। ਐਵੇਂ ਲੱਗਦਾ ਜਿਵੇਂ ਸਾਰੀ ਦੁਨੀਆ ਨੂੰ ਨਾਲ ਹੀ ਲੈ ਗਿਆ ਹੋਵੇ। ਚੱਲ ਰੋ ਨਾ ਰਾਣੋ, ਇਹ ਤਾਂ ਉਹੀ ਕੁਝ ਬਣਦਾ ਗਾ ਜੋ ਰੱਬ ਨੇ ਕਿਸਮਤ 'ਚ ਲਿਖਤਾ। ਬਾਕੀ ਤੁਸੀਂ ਫਿਕਰ ਨਾ ਕਰੋ, ਮੈਂ ਹੈਗਾ ਗਾ। ਨਾਲੇ ਜੇ ਤੁਹਾਡੀ ਕੋਈ ਸਲਾਹ ਹੋਈ, ਜ਼ਮੀਨ ਮੈਨੂੰ ਦੇ ਦਿਆ ਕਰੋ ਠੇਕੇ 'ਤੇ, ਬਾਕੀਆਂ ਨਾਲੋਂ ਚਾਰ ਪੈਸੇ ਵੱਧ ਹੀ ਦੇ ਦੂੰਗਾ। ਮੈਨੂੰ ਪਤਾ ਹੈ, ਹੁਣ ਖਿਆਲ ਮੈਂ ਹੀ ਰੱਖੂੰਗਾ ਤੁਹਾਡਾ। ਕੋਈ ਨਾ ਭਰਜਾਈ, ਫਿਕਰ ਨਾ ਕਰ ਤੂੰ।
ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਂਦੀ ਹਾਂ।
ਉਹ ਕੋਈ ਨਾ ਭਰਜਾਈ, ਫੇਰ ਪੀਵਾਂਗੇ ਚਾਹ ਕਦੇ, ਮੈਂ ਚੱਲਦਾ ਗਾ।
ਲੈ ਚੌੜ ਕਰੀ ਜਾਂਦੇ ਹੈ।
ਬੈਠ ਜਾ ਭਾਬੀ।
ਇੰਦਰ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ ਜੀ।
ਤੈਨੂੰ ਪਤਾ ਤਾਂ ਹੈਗਾ ਤੇਰੇ ਬਾਈ ਦੇ ਜਾਣ ਤੋਂ ਬਾਅਦ ਇਹ ਸਾਰੇ ਘਰ ਦੀ ਸਿਰਦਰਦੀ ਆਪਣੇ ਸਿਰ ਤੇ ਹੀ ਹੈ। ਮੈਂ ਕਹਿੰਦੀ ਸੀ ਵੀ ਜੇ ਆਪਾਂ ਜ਼ਮੀਨ ਠੇਕੇ ਤੇ ਦੇ ਦਈਏ।
ਕੋਈ ਨਾ ਭਾਬੀ, ਮੈਂ ਸਭ ਨੂੰ ਕਹਿ ਤਾ ਪਿੰਡ 'ਚ, ਕੋਈ ਨਾ ਕੋਈ ਠੇਕੇ ਜ਼ਮੀਨ ਲੈ ਲੂ ਆਪਣੀ। ਬਾਕੀ ਤੂੰ ਟੈਨਸ਼ਨ ਨਾ ਲਿਆ ਕਰ, ਸਭ ਸੈੱਟ ਹੋ ਜਾਊਗਾ। ਬਾਕੀ ਮੈਂ ਸ਼ਹਿਰ ਜਾ ਰਿਹਾ ਵਾਪਸ, ਮੇਰੇ ਛੁੱਟੀਆਂ ਖਤਮ ਹੋ ਗਈਆਂ।
ਦੇਖ ਇੰਦਰ, ਹੁਣ ਤੂੰ ਆਪ ਹੀ ਸਿਆਣਾ, ਤੇਰੇ ਬਿਨਾਂ ਮੇਰਾ ਹੈ ਵੀ ਕੌਣ ਹੈ? ਨਾਲੇ ਹੁਣ ਸਾਰੇ ਘਰ ਦੀ ਸਿਰਦਰਦੀ ਆਪਣੇ ਦੋਹਾਂ ਦੇ ਸਿਰ ਤੇ ਹੀ ਹੈ।
ਭਾਬੀ, ਇਹ ਗੱਲ ਨਹੀਂ ਹੈਗੀ, ਮੈਂ ਆਪਦੀ ਪੜ੍ਹਾਈ ਵੀ ਪੂਰੀ ਕਰਨੀ ਹੈਗੀ। ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਵਿੱਚ ਦੀ ਗੇੜਾ ਮਾਰਦਾ ਰਹੂੰਗਾ।
ਚੱਲ ਇੰਦਰ, ਜਿਵੇਂ ਤੈਨੂੰ ਠੀਕ ਲੱਗੇ। ਚੱਲ ਪੁੱਤ, ਅੰਦਰ ਚੱਲ ਕੇ ਪੜ੍ਹਾਈ ਕਰ, ਨਾਲੇ ਤੈਨੂੰ ਪੜ੍ਹਾਵਾਂ। ਕੀ ਹੋ ਗਿਆ ਪੁੱਤ, ਕਿਉਂ ਰੋਈ ਜਾਂਦੀ ਆ ਤੂੰ ਹੈਂ?
ਮੈਂ ਅੱਗੇ ਤੋਂ ਸਕੂਲ ਨਹੀਂ ਜਾਣਾ।
ਕਿਉਂ, ਸਕੂਲ ਕਿਉਂ ਨਹੀਂ ਜਾਣਾ?
ਸਾਰੇ ਮੈਨੂੰ ਐਂ ਕਹਿੰਦੇ ਆ, ਤੇਰੀ ਮੰਮੀ ਨੇ ਤਾਂ ਤੇਰਾ ਡੈਡੀ ਮਾਰਤਾ।
ਪੁੱਤ, ਤੂੰ ਲੋਕਾਂ ਦੀ ਨਾ ਸੁਣਿਆ ਕਰ, ਲੋਕਾਂ ਦਾ ਕੰਮ ਤਾਂ ਭੌਂਕਣਾ, ਕੁੱਤੇ ਨੇ ਤਾਂ। ਚੱਲ ਪੁੱਤ, ਤੂੰ ਇਹ ਅਗਲਾ ਦਿਲ ਤੇ ਨਾ ਲਿਆ ਕਰ, ਲੋਕਾਂ ਦਾ ਕੰਮ ਤਾਂ ਬੋਲਣਾ। ਤੂੰ ਐਂ ਕਰ, ਬੈਗ ਬੂਗ ਉਤਾਰ ਦੇ, ਤੂੰ ਰੋਟੀ ਰੋਟੀ ਖਾ ਲੈ, ਠੀਕ ਹੈ? ਜਾ। ਕੌਣ ਆਇਆ?
ਉਹ ਕਰੀਆਂ ਭਰਜਾਈ।
ਹਾਂਜੀ ਵੀਰ ਜੀ, ਆ ਜਾਓ, ਬੈਠੋ ਤੁਸੀਂ ਦੋ ਮਿੰਟ। ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ ਹਾਂ।
ਕੋਈ ਨਾ ਭਰਜਾਈ, ਬਹਿ ਜਾ ਬਹਿ ਜਾ, ਮੈਂ ਤੇਰੇ ਨਾਲ ਗੱਲ ਕਰਨੀ ਇੱਕ ਜ਼ਰੂਰੀ।
ਹਾਂਜੀ ਵੀਰ ਜੀ, ਦੱਸੋ।
ਉਹ ਭਰਜਾਈ, ਮੈਂ ਤਾਂ ਐਂ ਪੁੱਛਦਾ ਸੀਗਾ, ਆਪਣੀ ਜ਼ਮੀਨ ਠੇਕੇ ਤੇ ਲੱਗ ਗਈ ਕਿ ਨਾ?
ਨਾ ਵੀਰ ਜੀ, ਹਜੇ ਨਹੀਂ ਲੱਗੀ।
ਉਹ ਚੱਲ ਭਰਜਾਈ, ਤੂੰ ਫਿਕਰ ਨਾ ਕਰ, ਜ਼ਮੀਨ ਤਾਂ ਮੈਂ ਹੀ ਲੈ ਲੂੰ ਠੇਕੇ ਤੇ। ਅੱਧੇ ਪੈਸੇ ਤੁਹਾਨੂੰ ਹੁਣ ਦੇ ਦੂੰਗਾ, ਅੱਧੇ ਪੈਸੇ ਤੁਹਾਨੂੰ ਬਾਅਦ 'ਚ ਦੇ ਦੂੰਗਾ। ਸੱਚ ਭਰਜਾਈ, ਪ੍ਰੀਤ ਨਹੀਂ ਦਿਖਦੀ, ਕਿੱਥੇ ਅੱਜ?
ਉਹ ਤਾਂ ਬਾਹਰ ਖੇਡ ਰਹੀ ਆ।
ਨਾਲੇ ਭਰਜਾਈ, ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਦੱਸ ਦਿਆ ਕਰੀਂ, ਆਪਾਂ ਹਾਜ਼ਰ ਆਂਗੇ। ਨਾਲੇ ਤੂੰ ਖੁਸ਼ ਰਿਹਾ ਕਰ ਹੁਣ, ਜਿਹੜਾ ਕੁਛ ਹੋਣਾ ਤੇ ਉਹ ਤਾਂ ਹੋ ਗਿਆ।
ਚਲੋ ਐਂ ਕਰੋ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ।
ਨਾ ਨਾ, ਬਸ ਚੱਲਦਾ ਭਰਜਾਈ ਮੈਂ।
ਚਲੋ ਠੀਕ।
ਤੇਲ ਵੀ ਖਤਮ ਹੋ ਰਿਹਾ। ਘਰੇ ਸਾਰਾ ਹੀ ਰਾਸ਼ਨ ਖਤਮ ਹੋ ਰਿਹਾ, ਹੁਣ ਕੀ ਕਰਾਂ ਮੈਂ? ਮੈਂ ਦੇਖ ਕੇ ਆਉਂਦੀ ਹਾਂ, ਪੈਸੇ ਪਏ ਹੋਣਗੇ ਅੰਦਰ। ਪੈਸੇ ਵੀ ਮੁੱਕੇ ਪਏ ਨੇ ਸਾਰੇ ਘਰੇ। ਕਰਾਂ ਤਾਂ ਹੁਣ ਮੈਂ ਕੀ ਕਰਾਂ? ਬੰਟੀ ਕਹਿ ਕੇ ਗਿਆ ਸੀ ਮੈਨੂੰ, ਕਹਾਂ ਉਹਨੂੰ ਕਹਿ ਹੀ ਦਿੰਦੀ ਹਾਂ, ਹੋਰ ਮੈਂ ਵੀ ਕੀ ਕਰ ਸਕਦੀ ਹਾਂ? ਕਿਸੇ ਤੋਂ ਤਾਂ ਮਦਦ ਮੰਗਣੀ ਪਊਗੀ, ਨਹੀਂ ਜਵਾਕ ਨੂੰ ਥੋੜ੍ਹਾ ਨਾ ਭੁੱਖੇ ਮਾਰੂੰਗੀ ਮੈਂ। ਪ੍ਰੀਤ ਨੂੰ ਆਵਾਜ਼ ਮਾਰ। ਪ੍ਰੀਤ ਪੁੱਤ, ਪ੍ਰੀਤ ਉਰੇ ਆ ਪੁੱਤ। ਤੂੰ ਐਂ ਕਰ, ਤੂੰ ਬੰਟੀ ਅੰਕਲ ਕੋਲ ਜਾ ਕੇ ਉਹਨਾਂ ਨੂੰ ਕਹਿ ਵੀ ਅੰਕਲ ਜੀ ਘਰੇ ਰਾਸ਼ਨ ਮੁੱਕਿਆ ਪਿਆ, ਵੀ ਤੁਸੀਂ ਪੰਜ ਹਜ਼ਾਰ ਦੇ ਦਿਓ, ਮੰਮਾ ਨੇ ਮੰਗਵਾਇਆ। ਠੀਕ ਹੈ ਪੁੱਤ, ਮਾੜਾ ਜਲਦੀ ਜਾਈਂ, ਠੀਕ ਹੈ? ਧਿਆਨ ਨਾਲ ਜਾਈਂ ਨਾਲੇ।
ਸਤਿ ਸ਼੍ਰੀ ਅਕਾਲ ਬੰਟੀ ਅੰਕਲ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆਈ ਐਂ?
ਉਹ ਮੰਮਾ ਨੇ ਪੰਜ ਹਜ਼ਾਰ ਰੁਪਇਆ ਮੰਗਾਇਆ ਸੀ, ਸੌਦਾ ਲਿਆਉਣਾ ਸੀ।
ਅੱਛਾ, ਪਈ ਗਈ ਫਿਰ ਬੰਟੀ ਦੀ ਲੋੜ ਹੈ। ਚੱਲ ਇੱਕ ਮਿੰਟ ਪੁੱਤ, ਤੂੰ ਰੁਕ ਉਰੇ, ਮੈਂ ਲੈ ਕੇ ਆਉਣਾ ਗਾ। ਆ ਲੈ ਪੁੱਤ, ਪੰਜ ਹਜ਼ਾਰ ਰੁਪਈਆ ਪੂਰਾ, ਜੇਬ 'ਚ ਪਾ ਲਾ ਧਿਆਨ ਨਾਲ। ਇੱਕ ਐਂ ਕਰ, ਆਹ ਪਰਚੀ ਹੈਗੀ, ਇਹ ਤੇਰੀ ਮੰਮੀ ਨੂੰ ਫੜਾ ਦੀ ਜਾਂਦੀ ਜਾਂਦੀ, ਨਾਲੇ ਤੂੰ ਨਾ ਫੜਨ ਲੱਗ ਜੀ ਕਿਤੇ, ਤੇਰੀ ਮੰਮੀ ਨੂੰ ਫੜਾ ਦੀ, ਠੀਕ ਹੈ ਇਹ?
ਠੀਕ ਆ।
ਠੀਕ ਹੈ ਪੁੱਤ।
ਆ ਮੰਮੀ, ਆ ਅੰਕਲ ਨੇ ਪੈਸੇ ਦੇ ਤੇ ਤੇ ਆ ਇੱਕ ਚਿੱਠੀ ਫੜਾਈ ਆ ਵੀ ਤੁਸੀਂ ਪੜ੍ਹ ਲਿਓ।
ਚੱਲ ਚੰਗਾ ਪੁੱਤ, ਤੂੰ ਜਾ ਅੰਦਰ।
ਦੇਖ ਰਾਣੋ, ਮੈਂ ਤੇਰੇ ਬਾਰੇ ਕੁਝ ਗਲਤ ਨਹੀਂ ਸੋਚਦਾ ਹੈਗਾ, ਜੋ ਵੀ ਸੋਚਦਾ ਤੇਰੇ ਭਲੇ ਵਾਸਤੇ ਸੋਚਦਾ, ਪਰ ਤੂੰ ਮੇਰੇ ਬਾਰੇ ਜਮਾਂ ਨਹੀਂ ਸੋਚਦੀ। ਜੇ ਤੂੰ ਚਾਹੇ ਆਪਾਂ ਇੱਕ ਦੂਜੇ ਦੇ ਹੋ ਸਕਦੇ ਹਾਂ। ਮੈਂ ਇਹ ਚਾਹੁੰਦਾ ਆਪਣੇ ਵਿੱਚ ਜੋ ਵੀ ਹੋਵੇ ਤੇਰੀ ਰਜ਼ਾਮੰਦੀ ਨਾਲ ਹੋਵੇ। ਰਾਣੋ, ਮੈਂ ਸ਼ਾਮ ਤੱਕ ਤੇਰੇ ਫੈਸਲੇ ਦੀ ਉਡੀਕ ਕਰੂੰਗਾ। ਮੈਨੂੰ ਉਮੀਦ ਹੈ ਤੂੰ ਮੈਨੂੰ ਨਾ ਨਹੀਂ ਕਰੇਂਗੀ। ਚੱਲ ਠੀਕ ਹੈ, ਤੂੰ ਆਪਣਾ ਖਿਆਲ ਰੱਖੀ। ਕਿਉਂ ਰਾਣੋ, ਤਿਆਰ ਹੈ ਮੇਰਾ ਜਵਾਬ? ਮੈਨੂੰ ਲੱਗਦਾ ਤੈਨੂੰ ਗੱਲ ਤਾਂ ਸਾਰੀ ਸਮਝ ਲੱਗ ਗਈ ਹੋਣੀ।
ਬੰਟੀ, ਤੈਨੂੰ ਸ਼ਰਮ ਆਣੀ ਚਾਹੀਦੀ ਹੈ ਮੈਨੂੰ ਇਹ ਸਭ ਕਹਿੰਦੇ ਨੂੰ। ਮੈਂ ਤੈਨੂੰ ਆਪਦੇ ਭਰਾਵਾਂ ਵਰਗਾ ਸਮਝਿਆ ਸੀਗਾ, ਪਰ ਤੂੰ ਤੈਨੂੰ ਸ਼ਰਮ ਕਰ ਲੈ ਤੂੰ ਮਾੜੀ ਮੋਟੀ। ਮੈਂ ਤੇਰੇ ਨਾਲ ਇਹ ਕਦਮ ਚੁੱਕ ਕੇ ਨਾ ਆਪਦੇ ਵਿਧਵਾ ਨਾਂ ਤੇ ਕਲੰਕ ਨਹੀਂ ਲਾਣਾ ਚਾਹੁੰਦੀ। ਕਿਤੇ ਤਾਂ ਤੈਨੂੰ ਮੇਰਾ ਸਾਥ ਦੇਣਾ ਚਾਹੁੰਦਾ ਸੀ, ਕਿਤੇ ਤੂੰ ਮੈਨੂੰ ਇਹ ਗੱਲਾਂ ਕਹਿ ਰਿਹਾ। ਸ਼ਰਮ ਕਰ।
ਪਰ ਮੈਂ ਤੈਨੂੰ ਪਿਆਰ ਕਰਦਾ ਗਾ, ਤੈਨੂੰ ਪਾਉਣਾ ਚਾਹੁੰਦਾ। ਮੈਨੂੰ ਲੱਗਦਾ ਤੂੰ ਐਂ ਨਹੀਂ ਮੰਨਦੀ ਹੈਗੀ, ਤੇਰੇ ਨਾਲ ਹੁਣ ਤਾਂ ਜ਼ਬਰਦਸਤੀ ਓ ਕਰਨੀ ਪਊਗੀ।
ਛੱਡ, ਛੱਡ ਦੇ ਮੈਂ। ਬੰਟੀ, ਤੂੰ ਬਹੁਤ ਸ਼ਰਮ ਕਰ ਲੈ, ਤੇ ਜਮਾ ਸ਼ਰਮ ਨਹੀਂ ਰਹੀ। ਯਸ਼ ਤੈਨੂੰ ਆਪਦੇ ਭਰਾਵਾਂ ਵਰਗਾ ਸਮਝਦਾ ਸੀ, ਪਰ ਤੂੰ ਅੱਜ ਉਹਦੀ ਇੱਜ਼ਤ ਤੇ ਹੱਥ ਪਾ ਲਿਆ। ਮੈਨੂੰ ਤੇ ਤੋਂ ਇਹ ਉਮੀਦ ਨਹੀਂ ਸੀ। ਮੈਂ ਵੀ ਤੈਨੂੰ ਆਪਦੇ ਭਰਾਵਾਂ ਵਾਂਗ ਸਮਝਿਆ ਸੀ, ਪਰ ਤੂੰ ਥੂ ਹੈ ਤੇਰੇ ਤੇ। ਪਹਿਲਾਂ ਤਾਂ ਤੂੰ ਯਸ਼ ਨੂੰ ਨਸ਼ਿਆਂ ਤੇ ਲਾਤਾ, ਹੁਣ ਮੇਰੀ ਜ਼ਿੰਦਗੀ ਖਰਾਬ ਕਰਨਾ ਚਾਹਨਾ, ਪਰ ਐਵੇਂ ਤੈਨੂੰ ਨਹੀਂ ਕਰਨ ਦੇਣਾ। ਆਹ ਤੁਹਾਡੇ ਵਰਗੇ ਕਈ ਲੋਕਾਂ ਦੀ ਨਾ ਆ ਜਿਹੜੀ ਗੰਦੀ ਸੋਚ ਹੈ, ਉਹਨਾਂ ਕਰਕੇ ਅੱਜ ਵਿਧਵਾ ਔਰਤਾਂ ਬਦਨਾਮ ਨੇ। ਬਸ ਤੁਸੀਂ ਨਾ ਇਹੀ ਸਮਝਦੇ ਵੀ ਕੁੜੀ ਵਿਧਵਾ, ਹਾਂ ਸਾਡੇ ਕਹੇ ਤੇ ਲੱਗ ਜੂਗੀ ਇਹ। ਪਰ ਮੇਰੀ ਇੱਜ਼ਤ ਨਾਲ ਜੀਣਾ ਪਸੰਦ ਹੈ, ਮੈਂ ਤੇਰੇ ਅੱਗੇ ਝੁੱਕ ਕੇ ਨਹੀਂ ਜੀ ਸਕਦੀ। ਮੈਂ ਜਿਵੇਂ ਮਰਜ਼ੀ ਕੰਮ ਕਰ ਲੂੰ, ਪਰ ਤੇਰੇ ਅੱਗੇ, ਤੇਰੇ ਇੱਕ ਗੰਦੇ ਹਰਕਤ ਅੱਗੇ ਮੈਂ ਨਹੀਂ ਝੁਕਦੀ। ਸ਼ਰਮ ਕਰ ਥੋੜੀ ਮੋਟੀ ਤੂੰ ਸ਼ਰਮ। ਜਾ ਭੱਗ ਜਾ ਉਰੋਂ, ਮੇਰੀ ਅੱਖਾਂ ਤੋਂ ਦੂਰ ਹੋ ਜਾ, ਜਾ ਭੱਗ ਜਾ ਇੱਥੋਂ, ਮੈਨੂੰ ਅੱਗੇ ਤਾਂ ਆਪਣੀ ਸ਼ਕਲ ਨਾ ਦਿਖਾ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਜਿਸ ਕਿਸੇ ਨੇ ਸਾਡੀਆਂ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਉਹ ਲਿੰਕ ਤੇ ਜਾ ਕੇ ਸਾਡੀਆਂ ਪੁਰਾਣੀਆਂ ਵੀਡੀਓ ਜ਼ਰੂਰ ਦੇਖ ਲਓ। ਬਾਕੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਹੁਣ ਬੋਲਾਂਗੇ ਅਸੀਂ ਪਹਿਲੇ ਪੰਦਰਾਂ ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ ਵਿੱਚ ਕੀਤੇ ਸੀਗੇ। Jaskaran Sidhu, Panthpreet Bhangu, Tarsem Singh, director blogs, Jarnail Kot Kashmir Bathinda, Harmandeep Satgur Singh, ਬਾਚ director, Monika Bansal, Talib Sahib, Baljit Gill, Ramzan gamer, Manmohan Sidhu, Lovepreet, Gurjant Singh. ਇਹ ਨੇ ਜੀ ਪਹਿਲੇ ਪੰਦਰਾਂ ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ ਵਿੱਚ ਕੀਤੇ ਸੀ। ਤੁਸੀਂ ਵੀ ਇਸ ਵੀਡੀਓ ਵਿੱਚ ਪਹਿਲੇ ਪੰਦਰਾਂ ਕਮੈਂਟ ਕਰੋ ਤਾਂ ਕਿ ਅਸੀਂ ਤੁਹਾਡੀ ਨਵੀਂ ਫਿਲਮ ਦੇ ਵਿੱਚ ਤੁਹਾਡੇ ਕਮੈਂਟ ਬੋਲੀਏ। ਤੁਹਾਡੀ ਬਹੁਤ ਵਧੀਆ ਸਪੋਰਟ ਹੈਗੀ, ਇਸ ਸਪੋਰਟ ਨੂੰ ਇਸ ਤਰ੍ਹਾਂ ਬਣਾ ਕੇ ਰੱਖੋ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਕੋਲ ਹਰ ਨਵੀਂ ਵੀਡੀਓ ਦੀ ਅਪਡੇਟ ਜਲਦੀ ਪਹੁੰਚ ਜਾਇਆ ਕਰੇ। ਬਾਕੀ ਜਿਸ ਕਿਸੇ ਨੇ ਇਸ ਵੀਡੀਓ ਦਾ ਪਿਛਲਾ ਭਾਗ ਨਹੀਂ ਦੇਖਿਆ, ਉਹ ਲਿੰਕ ਤੇ ਜਾ ਕੇ ਪਿਛਲਾ ਭਾਗ ਜ਼ਰੂਰ ਦੇਖ ਲਓ ਤਾਂ ਕਿ ਤੁਹਾਨੂੰ ਇਹ ਵੀਡੀਓ ਦੀ ਪ੍ਰੋਪਰ ਸਮਝ ਆ ਸਕੇ। ਹਾਂਜੀ, ਧੰਨਵਾਦ ਜੀ।